ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਪਤਾ ਵੀ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਿਹੜਾ ਮੋਰਚਾ ਬੰਦੀ ਸਿੰਘਾਂ ਰਿਹਾਈ ਦਾ ਲਗਾਤਾਰ ਚੱਲ ਰਿਹਾ, ਡਟ ਕੇ ਪਹਿਰਾ ਦੇ ਰਹੇ ਹਾਂ। ਬਹੁਤ ਹੁਣ ਕਈ ਦਿਨਾਂ ਤੋਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧ ਦੇ ਵਿੱਚ ਜਿਹੜਾ ਉਹਨਾਂ ਨੇ ਉਹ ਕੰਚਨ ਕੁਮਾਰੀ ਦਾ ਕਤਲ ਕੀਤਾ, ਉਹਦਾ ਬਹੁਤ ਰੌਲਾ ਪੈ ਰਿਹਾ। ਬਹੁਤ ਸਾਰੇ ਜਿਹੜੇ ਪੰਥ ਨੂੰ ਪਿਆਰ ਕਰਨ ਵਾਲੇ ਨੇ ਉਹਦੇ ਹੱਕ 'ਚ ਭੁਗਤ ਰਹੇ ਨੇ, ਕੁਛ ਜਿਹੜੇ ਲੱਚਰਤਾ ਅਸ਼ਲੀਲਤਾ ਦਾ ਸਾਥ ਦੇ ਰਹੇ ਨੇ, ਉਹ ਸਾਰਿਆਂ ਨੂੰ ਪਤਾ। ਇੱਕ ਢੋਂਗੀ ਬਾਬਾ ਜਿਹੜਾ ਨਿਹੰਗ ਸਿੰਘ ਬਾਣੇ ਦੇ ਵਿੱਚ ਆ, ਜਿਹਨੂੰ ਰਸੂਲਪੁਰ ਵਾਲਾ ਕਹਿੰਦੇ ਨੇ, ਬਾਬਾ ਤਾਂ ਨਹੀਂ ਕਹਿ ਸਕਦੇ ਉਹਨੂੰ, ਬਲਾਤਕਾਰੀ ਆ ਇੱਕ। ਉਹਨੇ ਇੱਕ ਵੀਡੀਓ ਪਾਈ ਆ ਮੇਰੇ ਉੱਤੇ, ਕਹਿੰਦਾ ਕੋਈ ਵੀ ਮੇਰੇ ਪਰਚਾ ਜੇ ਕੋਈ ਦਰਜ ਹੋਵੇ, ਕੋਈ ਕੱਢ ਕੇ ਐਫ ਆਈ ਆਰ ਦਿਖਾਵੇ, ਜਾਂ ਕਿਤੇ ਥਾਣੇ ਦੇ ਵਿੱਚ ਉਹ ਦੱਸੇ ਕਿੱਥੇ ਦਾ। ਸਾਧ ਸੰਗਤ ਦੀ ਜਿਹੜਾ ਉਹਨੇ ਚੈਲੰਜ ਕੀਤਾ, ਅਸੀਂ ਉਹਦਾ ਚੈਲੰਜ ਕਬੂਲ ਕਰਦੇ ਹੋਏ ਆ ਸਬੂਤ, ਹਰਜੀਤ ਤੂੰ ਕਿਹਾ ਸੀ ਵੀ ਦਿਖਾ, ਆ ਐਫ ਆਈ ਆਰ ਦਰਜ ਹੈ, ਆ ਜਿਹੜੀ ਐਫ ਆਈ ਆਰ ਦਰਜ ਆ ਤੇਰੀ ਬਲਾਤਕਾਰ ਦੀ ਇਹ ਗਵਾਹੀ ਭਰਦੀ ਆ। ਇਹ ਹੈਗੀ ਜਿਹੜੀ ਹੈਗੀ I P I P C ਅਠਾਰਾਂ ਸੱਠ ਇਹਦਾ ਨੰਬਰ ਹੈ, ਤੇ ਤਿੰਨ ਸੌ ਛਿਹੱਤਰ ਤੇਰੇ ਤੇ ਲੱਗੀ ਹੋਈ ਹੈ ਧਾਰਾ। ਤੇਰਾਂ ਚਾਰ ਦੋ ਹਜ਼ਾਰ ਇੱਕੀ ਦਾ ਸਮਾਂ ਜਦੋਂ ਇਹ ਰਿਪੋਰਟ ਦਰਜ ਹੋਈ ਤੇ ਨਰਿੰਦਰ ਕੌਰ ਨੇ ਇਹ ਰਿਪੋਰਟ ਦਰਜ ਕਰਾਈ, ਜਿਹੜਾ ਥਾਣਾ ਸਾਰੰਗਪੁਰ ਚੰਡੀਗੜ੍ਹ ਦਾ ਥਾਣਾ ਹੈ, ਉਹਦੇ ਵਿੱਚ ਹੈਗੇ ਜਿਹੜੇ ਇਹ ਦਰਜ ਹੋਈ ਆ ਤੇਰੇ ਤੇ ਬਲਾਤਕਾਰ ਦੀ ਰਿਪੋਰਟ ਆ, ਥਾਣਾ ਪ੍ਰਭਾਵੀ ਦੇ ਦਸਤਖਤ ਕੀਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਝੂਠੀ ਰਿਪੋਰਟ ਨਹੀਂ ਹੈਗੀ। ਮੈਂ ਸੰਗਤ ਨੂੰ ਦੱਸਣਾ ਚਾਹੁੰਦਾ, ਇਹ ਰਿਪੋਰਟ ਦੋ ਹਜ਼ਾਰ ਇੱਕੀ ਦੇ ਉੱਤੇ ਇਹਦੇ ਦਰਜ ਹੋਈ ਇਹਦੇ ਬਲਾਤਕਾਰ ਦੀ, ਪਰ ਇਹਦਾ ਇਹ ਦਲਾਲ ਆ ਆਰ ਐਸ ਐਸ ਦਾ, ਬੀਜੇਪੀ ਦਾ, ਇਹਨੇ ਆਪਦੇ ਰਸੂਖ ਕਰਕੇ ਜਿਹੜੀ ਉਹ ਜਿਹੜਾ ਹੈਗਾ ਕੇਸ ਰਫਾ ਦਫਾ ਕਰਾਤਾ, ਪਰ ਉਹ ਨਰਿੰਦਰ ਕੌਰ ਨੇ ਜਿਹੜਾ ਹੈਗਾ ਵਾ ਉਹ ਹੌਸਲਾ ਨਹੀਂ ਹਾਰਿਆ ਤੇ ਇਹਦਾ ਇਸੇ ਰਿਪੋਰਟ ਦੇ ਆਧਾਰ ਤੇ ਜਿਹੜੀ ਆ ਬਲਾਤਕਾਰ ਦੀ ਰਿਪੋਰਟ ਆ ਨਾ, ਇਸੇ ਦੇ ਆਧਾਰ ਤੇ ਇੱਕ ਕੋਰਟ ਦੇ ਵਿੱਚ ਕੇਸ ਚੱਲਦਾ, ਨਰਿੰਦਰ ਕੌਰ ਵਰਸਜ ਹਰਜੀਤ ਰਸੂਲਪੁਰੀਆ, ਜਿਹੜਾ ਬਲਾਤਕਾਰੀ ਹੈ। ਇਹ ਕੋਰਟ 'ਚ ਕੇਸ ਆ ਸੰਗਤ ਜੀ, ਤਰਤਾਲੀ ਦਾ ਜਿਹੜਾ ਕੋਰਟ ਆ ਚੰਡੀਗੜ੍ਹ ਉੱਥੇ ਚੱਲ ਰਿਹਾ। ਗਿਆਰਾਂ ਜਿਹੜੀ ਜੁਲਾਈ ਆ, ਉਹ ਇਸ ਬਲਾਤਕਾਰ ਦੇ ਕੇਸ ਦੀ ਤਰੀਕ ਆ ਤੇ ਜਿਹੜਾ ਜੱਜ ਇਹ ਕੇਸ ਕਰ ਰਿਹਾ, ਸੁਣ ਰਿਹਾ, ਉਹਦਾ ਨਾਮ ਆ ਕੁਸ਼ਲ ਕੁਮਾਰ ਜਾਦਵ, ਜੁਡੀਸ਼ੀਅਲ ਮੈਜਿਸਟ੍ਰੇਟ। ਇਹ ਚੰਡੀਗੜ੍ਹ ਦੇ ਵਿੱਚ ਤਰਤਾਲੀ ਦੇ ਵਿੱਚ ਆ, ਉੱਥੇ ਇਹਦਾ ਕੇਸ ਚੱਲਦਾ। ਤੂੰ ਕਹਿੰਦਾ ਮੇਰੇ ਤੇ ਕੋਈ ਨਹੀਂ, ਮੈਨੂੰ ਸਬੂਤ ਦਿਖਾਓ। ਆਹ ਸਬੂਤ ਨੇ ਤੇਰੇ, ਤੇਰੇ ਤਾਂ ਕੀ ਤੇਰੇ ਜਿਹੜੇ ਉਹ ਤੇਰੇ ਨਾਲ ਦੇ ਨਾ ਡਰਾਈਵਰ ਡਰੂਵਰ ਜੇ ਤੇਰੇ ਜਾਂ ਜਾਂ ਤੇਰੇ ਜਿਹੜੇ ਉਹ ਮੈਨੇਜਰ ਮੂਹਰੇ ਰੱਖੇ ਹੋਏ ਨੇ, ਆ ਉਹਨਾਂ ਦੀ ਵੀ ਆ। ਆਹ ਰਿਪੋਰਟ ਤੇਰੇ ਇਕੱਲੇ ਦੀ ਨਹੀਂ, ਤੇਰੇ ਸਾਰਾ ਜੁੰਡਲੀ ਆ ਜਿਹੜੀ ਨਾ ਤੁਹਾਡੀ ਇਸੇ ਕੰਮਾਂ ਤੇ ਆ। ਉਹ ਜੇਲ੍ਹ ਵੀ ਕੱਟ ਕੇ ਆਇਆ ਤੇਰਾ, ਕੀ ਆ ਉਹਦਾ ਨਾਮ, ਜਲੋਟਾ, ਗੌਰਵ ਜਲੋਟਾ ਜਿਹੜਾ ਤੇਰਾ ਉਹ ਬੰਦਾ ਵਾ ਮੈਨੇਜਰ ਆ, ਉਹ ਵੀ ਉਹਦੀ ਵੀ ਰਿਪੋਰਟ ਆ ਇਹ, ਉਹ ਵੀ ਜੇਲ੍ਹ ਕੱਟ ਕੇ ਆਇਆ ਹੋਇਆ। ਤੇ ਤੁਸੀਂ ਸਾਰੀ ਇਹ ਇਸੇ ਕੰਮ ਤੇ ਲੱਗੇ ਹੋਏ ਹੋ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਸੰਗਤ ਜੀ, ਮੈਂ ਤਾਂ ਜਿਹੜਾ ਉਹਨੇ ਚੈਲੰਜ ਕਰਿਆ ਸੀ, ਆਹ ਸਾਰੇ ਸਬੂਤ ਕੱਢ ਕੇ ਤੁਹਾਨੂੰ ਦੇਤੇ। ਅਦਾਲਤ ਦੇ ਵਿੱਚ ਕੇਸ ਚੱਲਦਾ, ਜਿਹੜਾ ਅਦਾਲਤ ਦਾ ਤਰਤਾਲੀ ਨੰਬਰ ਤੇ ਉਹਦੇ ਵਿੱਚ ਕੇਸ ਚੱਲਦਾ, ਗਿਆਰਾਂ ਤਰੀਕ ਆ, ਇਹਦੇ ਸਰਕਾਰੀ ਵਕੀਲ ਭੁਗਤ ਰਹੇ ਨੇ ਇਹਦੇ ਵੱਲੋਂ। ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਲੈ ਵੀ ਹਰਜੀਤ ਸਿਆਂ, ਮੈਂ ਤਾਂ ਸਾਰਾ ਕੁਝ ਪੇਸ਼ ਕਰਤਾ। ਤੂੰ ਕਹਿੰਦਾ ਸੀ ਨਾ ਕਿਸੇ ਥਾਣੇ ਦੇ ਵਿੱਚ ਰਿਪੋਰਟ ਹੋਵੇ, ਸਹਾਰਨਪੁਰ ਥਾਣੇ ਦੇ ਵਿੱਚ ਰਿਪੋਰਟ ਹੋਈ ਹੋਈ ਆ। ਇਹ ਤੇਰੇ ਤਿੰਨ ਸੌ ਛਿਹੱਤਰ ਲੱਗੀ ਹੋਈ ਆ। ਇਹ ਤੇਰੀ ਐਫ ਆਈ ਆਰ the copy ਆ ਤੇਰੇ ਕੇਸ ਦੀ, ਹੋਰ ਕਿਸੇ ਦੀ ਨਹੀਂ ਹੈਗੀ ਵੀ ਨਰਿੰਦਰ ਮੋਦੀ ਦੀ ਆ ਜਾਂ ਇੱਥੇ ਭਗਵੰਤ ਮਾਨ ਦੀ ਆ। ਇਹ ਹਰਜੀਤ ਦੀ ਆ, ਹਰਜੀਤ ਤਿੰਨ ਸੌ ਛਿਹੱਤਰ ਤੇਰੇ ਤੇ ਲੱਗੀ ਹੋਈ ਆ, ਇਹ ਝੂਠੀਆਂ ਨਹੀਂ ਹੈਗੀਆਂ। ਤੂੰ ਕਹਿਣਾ ਜਿਹੜਾ ਹੁਣ ਦੱਸ ਪੰਥ ਫੈਸਲਾ ਕਰੇ ਤਾਂ ਮੈਂ ਸੰਗਤ ਨੂੰ ਸਬੂਤ ਦੇਣੇ ਸੀ, ਮੈਂ ਦੇ ਤੇ। ਜਿਹੜਾ ਇਹ ਬਹੁਤ ਦਿਨਾਂ ਦਾ ਰੌਲਾ ਪਾਉਂਦਾ ਫਿਰਦਾ, ਮੈਂ ਤਾਂ ਅੱਜ ਹੀ ਸੁਣੀ ਸੀ ਇਹਦੀ ਵੀਡੀਓ, ਇਹਨੇ ਚੈਲੰਜ ਕੀਤਾ ਸੀ, ਮੈਂ ਸਾਰਾ ਕੁਝ ਪ੍ਰੂਫ ਕੱਢ ਕੇ ਫੇਰ ਲੈ ਕੇ ਆਇਆ। ਇਹ ਕਿੱਥੇ ਇਹਦੇ ਥਾਣੇ ਦੇ ਵਿੱਚ ਰਿਪੋਰਟ ਹੋਈ ਆ, ਕਿੱਥੇ ਇਹਦਾ ਕੇਸ ਚੱਲਦਾ, ਅੱਜ ਵੀ ਕੇਸ ਚੱਲ ਰਿਹਾ। ਤਰਤਾਲੀ ਨਵਾਂ ਜਿਹੜਾ ਹੈਗਾ ਤਰਤਾਲੀ ਦਾ ਜੁਡੀਸ਼ੀਅਲ ਕੋਰਟ ਆ, ਉਹਦੇ ਵਿੱਚ ਇਹਦਾ ਕੇਸ ਚੱਲਦਾ ਜਾ ਕੇ ਗਿਆਰਾਂ ਤਰੀਕ ਆ ਇਹਦੀ, ਆ ਜੀ ਨਰਿੰਦਰ ਕੌਰ ਤੇ ਸਾਨੂੰ ਟੱਕਰੂਗੀ। ਤੇ ਮੈਂ ਕਹਿਣਾ ਚਾਹੁੰਦਾ, ਤੂੰ ਕਿਹਾ ਵੀ ਨਰਿੰਦਰ ਕੌਰ ਨੂੰ ਢਾਲ ਬਣਾ ਕੇ ਰਾਜਾ ਰਾਜ ਸਿੰਘ ਵਰਤ ਰਿਹਾ, ਨਹੀਂ, ਉਹ ਨਰਿੰਦਰ ਕੌਰ ਦਾ ਤੇਰੇ ਮਗਰ ਇਹ ਜਿਹੜੀ ਰਿਪੋਰਟ ਆ ਇੱਕੀ ਦੀ ਆ, ਦੋ ਹਜ਼ਾਰ ਇੱਕੀ ਦੀ, ਉਦੋਂ ਦੀ ਤੇਰੇ ਤੇ ਪਰਚਾ ਦਰਜ ਹੋਇਆ। ਉਹਨੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਵੀਡੀਓ ਪਾਈਆਂ ਤੇਰੇ ਤੇ, ਬਹੁਤ ਸਾਰੇ ਜਿਹੜੇ ਉਹਨੇ ਇੰਟਰਵਿਊਆਂ ਕੀਤੀਆਂ, ਇਸ ਆਧਾਰ ਤੇ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ। ਪਰ ਤੂੰ ਦਿੱਲੀ ਦਾ ਦਲਾਲ ਆ, ਆਪਦੇ ਦਲਾਲਗੀ ਕਰਕੇ ਤੇਰਾ ਕੇਸ ਇਹ ਰਫਾ ਦਫਾ ਹੋ ਗਏ, ਦੁਬਾਰਾ ਫੇਰ ਇਹ ਕੋਰਟ ਨੇ ਖੋਲ੍ਹ ਲਿਆ ਤੇ ਚੱਲਦਾ। ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਹੁਣ ਸੰਗਤ ਫੈਸਲਾ ਕਰਨਾ ਚਾਹੀਦਾ, ਜੁੱਤੀਆਂ ਜਿੰਨੀਆਂ ਇਹਦੇ ਪੈਂਦੀਆਂ ਨੇ ਉਨੀਆਂ ਪੈਣਗੀਆਂ। ਤੇ ਮੈਂ ਫੇਰ ਬੇਨਤੀ ਕਰਦਾ ਸੰਗਤ ਨੂੰ, ਸੰਗਤ ਜੀ, ਮੈਂ ਇਹਦੇ ਨਾਲ ਖੈਬਣ ਦਾ ਨਹੀਂ ਚਾਹੁੰਦਾ ਸੀ। ਮੈਂ ਇਸ ਜਿਹੜਾ ਬਲਾਤਕਾਰੀ ਇਹ ਦਗੜ ਦੱਲਾ ਨਾ, ਮੈਂ ਇਹਦੇ ਨਾਲ ਉਲਝਣਾ ਨਹੀਂ ਚਾਹੁੰਦਾ। ਮੇਰੀ ਇਹਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈਗੀ, ਕੋਈ ਜਾਇਦਾਦ ਦਾ ਰੌਲਾ ਨਹੀਂ, ਕੋਈ ਪੈਸੇ ਟੱਕੇ ਦਾ ਨਹੀਂ, ਸਿਰਫ ਰੌਲਾ ਹੈਗਾ ਬਾਣੇ ਦਾ। ਇਹਨੇ ਗੁਰੂ ਪਾਤਸ਼ਾਹ ਮਹਾਰਾਜ ਦਾ ਬਾਣਾ ਪਾ ਕੇ ਸਾਨੂੰ ਕਲੰਕਿਤ ਕਰਤਾ ਨਿਹੰਗ ਸਿੰਘਾਂ ਨੂੰ। ਇਹ ਜਾਅਲੀ ਨਿਹੰਗ ਸਿੰਘਾਂ। ਮੈਂ ਸਾਰੇ ਦਲਾਂ ਪੰਥਾਂ ਨੂੰ ਫੇਰ ਬੇਨਤੀ ਕਰਨਾ ਚਾਹੁੰਦਾ, ਜੇ ਕਿਸੇ ਦਲ ਦਾ ਹੈਗਾ, ਚਾਹੇ ਉਹ ਬੁੱਢੇ ਦਲ ਨੇ ਚਾਹੇ ਤਰਨੇ ਦਲ ਨੇ, ਉਹ ਸਾਨੂੰ ਦੱਸੋ ਵੀ ਸਾਡਾ ਇਹ ਹਰਜੀਤ ਸਿੰਘ ਨਿਹੰਗ ਸਿੰਘ ਆ। ਫਿਰ ਅਸੀਂ ਦੁਨੀਆ ਨੂੰ ਦੱਸਾਂਗੇ ਵੀ ਆਹ ਦਲ ਦਾ ਇਹ ਹੀਰਾ, ਉਹਨਾਂ ਨੇ ਪ੍ਰਗਟ ਕੀਤਾ ਬਲਾਤਕਾਰੀ ਇਹ ਦਲ ਦਾ ਫਲਾਣੇ ਦਾ, ਫਿਰ ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਇਹ ਕਿਸੇ ਦਲ ਦਾ ਨਹੀਂ ਹੈਗਾ, ਇਹ ਆਪ ਜਾਅਲੀ ਬਣਿਆ ਹੋਇਆ ਸਾਨੂੰ ਬਦਨਾਮ ਕਰਨ ਵਾਸਤੇ। ਤੇ ਮੈਂ ਤਾਂ ਸੰਗਤ ਜੀ ਆ ਸਾਰੇ ਸਬੂਤ ਪੇਸ਼ ਕਰਤੇ ਆ, ਹੁਣ ਸੰਗਤ ਨੇ ਫੈਸਲਾ ਕਰਨਾ। ਹਰਜੀਤ ਸਿੰਘ, ਜੇ ਤੈਂ ਹੁਣ ਕੋਈ ਵੀਡੀਓ ਪਾਈ ਆ, ਚੈਲੰਜ ਕੀਤਾ, ਬਖਸ਼ਾਂਗੇ ਨਹੀਂ। ਤੇ ਮੈਂ ਤੈਨੂੰ ਕਹਿਣਾ ਚਾਹੁੰਦਾ, ਜੇ ਤੈਨੂੰ ਜ਼ਿਆਦੇ ਚਲੂਣੇ ਲੜਦੇ ਨੇ ਤੇਰੇ ਨਾ, ਬੋਲ ਕਿੱਥੇ ਆਈਏ, ਸਮਾਂ ਤੇਰਾ, ਜਗ੍ਹਾ ਤੇਰੀ, ਆ ਜਾਂਗੇ। ਲਿਖ ਕੇ ਦਊਂਗਾ ਮੈਂ ਵੀ ਜੇ ਮੈਂ ਮਾਰਿਆ ਗਿਆ ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆ, ਨਹੀਂ ਤੇਰੇ ਵਾਲਾ ਦਾ ਭੋਗ ਪਾਈ ਦੇਣਾ। ਫਿਰ ਫਿਰ ਤੂੰ ਕਹੇਂਗਾ ਹੁਣ ਚੈਲੰਜ ਕਰਦਾ ਮੈਂ ਤੇ ਕਰਾ ਦੇ ਜਾ ਪਾ ਸਭ ਕੁਝ ਪਿਆ ਕਰ, ਮੈਂ ਆਪਣੀ ਮੌਤ ਦਾ ਜ਼ਿੰਮੇਦਾਰ ਹੋਊਂਗਾ ਜੇ ਤੈਨੂੰ ਇੰਨੇ ਉਹ ਆ ਨਾ ਵੀ ਆ ਬੰਨ ਲੈਣਾ ਤੱਤਾ ਕਿੱਥੇ ਬੰਨ। ਪਰ ਮੈਂ ਕਿਸੇ ਦੇ ਖਿਲਾਫ ਨਹੀਂ ਜਾਂਦਾ, ਪੰਥ ਦੀ ਸੇਵਾ ਕਰਦਾ, ਪੰਥ ਜਾਣਦਾ। ਇਹਦਾ ਤਾਂ ਕਮੈਂਟਾਂ ਦੇ ਵਿੱਚ ਪਤਾ ਕਰ ਲਿਆ ਕਰ, ਤੈਨੂੰ ਪਤਾ ਪੜ੍ਹ ਲਿਆ ਕਰੋ, ਪੜ੍ਹਦਾ ਹੁਣ ਤੂੰ ਨਹਾਉਂਦਾ ਕਈ ਕਈ ਦਿਨ ਹੈ ਨਹੀਂ, ਤੈਨੂੰ ਸੁਰਤ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਬਾਣਾ ਤੈਂ ਪਾ ਲਿਆ। ਇਸ ਕਰਕੇ ਤੇਰਾ ਬਾਣਾ ਵੀ ਲਹਾਇਆ ਜਾਊਗਾ, ਬਹਾਣਾ ਬਾਣਾ ਵੀ ਤੇਰਾ ਉਤਾਰਾਂਗੇ ਜਿਹੜਾ ਤੂੰ ਸਾਡਾ ਨਿਹੰਗ ਸਿੰਘ ਵਾਲਾ ਪਾਇਆ। ਤੂੰ ਸਾਧ ਬਣਿਆ ਰਹਿ, ਤੂੰ ਟੱਲ ਵਜਾ, ਤੂੰ ਆਰਤੀਆਂ ਕਰ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਤੂੰ ਉਹਨਾਂ ਦੇ ਪੈਰ ਪੂਜ, ਤੂੰ ਮੱਟ ਪੂਜ, ਤੂੰ ਉਹਨਾਂ ਦੇ ਸ਼ਿਵਲਿੰਗ ਪੂਜ, ਸਾਨੂੰ ਕੋਈ ਲੈਣਾ ਨਹੀਂ, ਕੋਈ ਉੱਥੇ ਆਰਤੀਆਂ ਕਰ ਜਾ ਕੇ। ਪਰ ਜਿਹੜਾ ਤੇਰਾ ਬਾਣਾ ਨਾ, ਜਿਸ ਦਿਨ ਤੂੰ ਸਾਡੇ ਸਾਹਮਣੇ ਆ ਗਿਆ, ਤੇਰਾ ਬਾਣਾ ਲਹਾਵਾਂਗੇ, ਨੰਗਾ ਕਰਾਂਗੇ ਤੈਨੂੰ ਪੂਰੇ, ਜੋ ਦੁਨੀਆ ਦੇਖੂਗੀ। ਤੇ ਮੈਂ ਸਾਰੇ ਦਲਾਂ ਪੰਥ ਨੂੰ ਕਹਿਣਾ ਚਾਹੁੰਦਾ, ਜਿਹਨੇ ਇਹਦੀ ਮਦਦ ਕਰਨੀ ਕਰ ਲਿਓ, ਸਾਨੂੰ ਕਿਸੇ ਦੀ ਪਰਵਾਹ ਨਹੀਂ। ਅਸੀਂ ਤਲੀ ਤੇ ਰੱਖਿਆ ਹੋਇਆ, ਅਸੀਂ ਪੰਥ ਨੂੰ ਸਮਰਪਿਤ ਹਾਂ, ਅਸੀਂ ਪੰਜਾਬ ਨੂੰ ਸਮਰਪਿਤ ਹਾਂ, ਅਸੀਂ ਗੁਰੂ ਨੂੰ ਸਮਰਪਿਤ ਹਾਂ। ਇਸ ਕਰਕੇ ਸੰਗਤ ਜੀ, ਮੈਂ ਤਾਂ ਸਾਰੇ ਸਬੂਤ ਦੇ ਤੇ ਆ। ਹੁਣ ਦੱਸ ਹਰਜੀਤ ਸਿੰਘ, ਤੇਰਾ ਕੀ ਬਣੂਗਾ? ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।